ਸੋ ਆਹ ਸਾਹਮਣੇ ਪਿੰਡ ਨੂੰ ਧਨੋਏ ਕਲਾਂ ਕਿਹਾ ਜਾਂਦਾ ਵਾ, ਇੱਕ ਵੱਡਾ ਧਨੋਆ, ਇੱਕ ਛੋਟਾ ਧਨੋਆ। ਤੇ ਆਹ ਸੜਕ ਆ ਮੌਰਾਂ ਪੁਲ ਨੂੰ ਆਉਂਦੀ ਧਨੋਏ ਤੋਂ। ਤੇ ਇੱਧਰ ਤੁਸੀਂ ਸਾਹਮਣੇ ਗੁਰਦੁਆਰਾ ਵੇਖ ਸਕਦੇ ਹੋ, ਤੁਹਾਨੂੰ ਸਕਰੀਨ ਤੇ ਨਿਸ਼ਾਨ ਸਾਹਿਬ ਨਜ਼ਰ ਆਵੇਗਾ। ਤੇ ਆਹ ਸਾਹਮਣੇ ਸੜਕ ਜਾਂਦੀ ਪੁਲ ਕੰਜਰੀ ਨੂੰ, ਤੇ ਆਹ ਇਮਾਰਤ ਤੁਹਾਨੂੰ ਦਿਖੇਗੀ ਪੁਲ ਕੰਜਰੀ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ baljit kotli, ਤੁਸੀਂ ਜੁੜ ਚੁੱਕੇ ਹੋ ਮਾਈ YouTube channel baljit kotli ਦੇ ਨਾਲ। ਸੋ ਅੱਜ ਅਸੀਂ ਪਹੁੰਚ ਚੁੱਕੇ ਹਾਂ ਅੰਮ੍ਰਿਤਸਰ ਦੀ ਧਰਤੀ ਅਟਾਰੀ ਵਾਹਗਾ ਰੋਡ ਤੇ,
ਤੇ ਕਰਦੇ ਹਾਂ ਗੱਲਬਾਤ ਪੁਲ ਕੰਜਰੀ, ਪੁਲ ਮੌਰਾਂ ਦੇ ਬਾਰੇ। ਤੇ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰਨਾ ਆਪਣੇ ਦੋਸਤ ਮਿੱਤਰਾਂ ਦੇ ਨਾਲ।
ਇਸ ਬੋਰਡ ਦੇ ਉੱਤੇ ਇਤਿਹਾਸ ਲਿਖਿਆ ਵੀ ਤੁਹਾਨੂੰ ਨਜ਼ਰ ਆਵੇਗਾ। ਸੋ ਆਹ ਤੁਸੀਂ ਸਾਹਮਣੇ ਬੀ ਐਸ ਐਫ ਦੀ ਚੌਂਕੀ ਵੇਖ ਸਕਦੇ ਹੋ ਤੇ ਬੋਰਡ ਤੇ ਤੁਹਾਨੂੰ ਪਹੁੰਚ ਮਾਰਗ ਧਨੋਆ ਕਲਾਂ ਨਜ਼ਰ ਆਵੇਗਾ। ਸੋ ਪਿਆਰੇ ਦਰਸ਼ਕੋ, ਜੇਕਰ ਪਿੰਡ ਦੇ ਨਾਮ ਦੀ ਗੱਲ ਕਰੀਏ ਤੇ ਪਿੰਡ ਦਾ ਨਾਮ ਧਨੋਆ ਕਲਾਂ ਦੱਸਿਆ ਜਾਂਦਾ ਵਾ। ਆਹ ਸਾਰਾ ਹੀ ਐ ਨੂੰ ਪਿੱਛੇ ਤੇ ਧਨੋਆ ਖੁਰਦ ਦੇ ਨਾਮ ਨਾਲ ਵੀ ਇਹ ਜਾਣਿਆ ਜਾਂਦਾ ਵਾ। ਪੁਲ ਕੰਜਰੀ, ਜਿਸ ਨੂੰ ਪੁਲ ਮੌਰਾਂ ਵੀ ਆਖਿਆ ਜਾਂਦਾ ਵਾ, ਇਸ ਜਗ੍ਹਾ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਨਾਲ ਵੀ ਜੋੜਿਆ ਜਾਂਦਾ ਵਾ। ਤੇ ਇਸ ਜਗ੍ਹਾ ਦੇ ਅੰਦਰ ਤੁਹਾਨੂੰ ਚਾਰ ਤੋਂ ਪੰਜ ਤਰ੍ਹਾਂ ਦਾ ਸੰਮੇਲ ਵੇਖਣ ਨੂੰ ਮਿਲੇਗਾ। ਆ ਸਾਰਾ ਪਿੱਛੇ ਆਓ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਇਸ ਪਿੰਡ ਦੇ ਇਸ ਪੁਲ ਦੇ ਅੰਦਰ, ਤੇ ਇੱਥੇ ਤੁਸੀਂ ਕੰਮ ਚੱਲਦਾ ਵੀ ਵੇਖ ਸਕਦੇ ਹੋ ਤੇ ਅੰਦਰ ਜਾ ਕੇ ਕਰਦੇ ਹਾਂ ਗੱਲਬਾਤ ਤੇ ਤੁਹਾਨੂੰ ਅੰਦਰ ਦੀ ਜਾਣਕਾਰੀ ਜਿਹੜੀ ਆ ਉਹ ਦਿੰਨੇ ਆ।
ਤੇ ਆ ਅਸੀਂ ਆਪਣਾ ਗੇਟ ਦੇ ਸਾਹਮਣੇ ਲਾਤਾ ਤਰਤਾਲੀ ਅਠਾਨਵੇਂ।
ਇਹ ਜਗ੍ਹਾ ਪੁਲ ਕੰਜਰੀ ਦੇ ਨਾਮ ਨਾਲ ਜਾਣੀ ਜਾਂਦੀ ਆ। ਇਹ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਅਟਾਰੀ ਰੋਡ ਤੇ ਆ, ਜੋ ਕਿ ਲਗਭਗ ਤੀਹ ਤੋਂ ਪੈਂਤੀ ਕਿਲੋਮੀਟਰ ਦੀ ਦੂਰੀ ਤੇ ਆ। ਸੋ ਤੁਹਾਨੂੰ ਦੱਸਦੇ ਹਾਂ ਤੁਹਾਡੀ ਜਾਣਕਾਰੀ ਲਈ, ਜੇਕਰ ਤੁਸੀਂ ਆਉਣਾ ਹੋਵੇ ਤੇ ਤੀਹ ਤੋਂ ਪੈਂਤੀ ਕਿਲੋਮੀਟਰ ਦੀ ਦੂਰੀ ਤੈਅ ਕਰਕੇ ਇਸ ਜਗ੍ਹਾ ਤੇ ਆ ਸਕਦੇ ਹੋ।
ਇਤਿਹਾਸਿਕ ਸਰੋਵਰ, ਇਸ ਦੀ ਹਿਸਟਰੀ ਤੁਸੀਂ ਪੜ੍ਹ ਸਕਦੇ ਹੋ। ਤਿੰਨ ਤੋਂ ਚਾਰ ਏਕੜ ਦੇ ਵਿੱਚ ਲਗਭਗ ਜਗ੍ਹਾ ਵਾ ਤੇ ਚਾਰ ਚੁਫੇਰੇ ਤੁਹਾਨੂੰ ਬਾਉਂਡਰੀ ਤੇ ਲੋਹੇ ਦੀ ਗਰਿੱਲ ਵੇਖਣ ਨੂੰ ਮਿਲੇਗੀ।
ਇੰਜ ਵੀ ਆਖਿਆ ਜਾਂਦਾ ਵਾ ਕਿ ਮਹਾਰਾਜਾ ਰਣਜੀਤ ਸਿੰਘ ਇੱਥੇ ਆਪਣੀ ਸੈਨਾ ਸਮੇਤ ਆਰਾਮ ਕਰਿਆ ਕਰਦੇ ਸੀ। ਸੋ ਮੌਰਾਂ ਇੱਥੇ ਉਸ ਵੇਲੇ ਆਖਦੇ ਆ ਕਿ ਮੁਜਰਾ ਕਰਿਆ ਕਰਦੀ ਸੀ ਤੇ ਮਹਾਰਾਜਾ ਰਣਜੀਤ ਸਿੰਘ ਇੱਥੇ ਉਸ ਦਾ ਮੁਜਰਾ ਵੇਖਦੇ ਹੁੰਦੇ ਸੀ।
ਤੇ ਨੱਚਣ ਵਾਲਿਆਂ ਨੂੰ ਹੁਣ ਵੀ ਕੰਜਰ ਜਾਂ ਕੰਜਰੀ ਆਖਿਆ ਜਾਂਦਾ ਵਾ। ਸੁਣਨ ਦੇ ਵਿੱਚ ਇੱਕ ਗਾਲ ਜਿਹੀ ਲੱਗਦੀ ਆ ਤੇ ਥੋੜ੍ਹਾ ਡਾਊਟ ਜਿਹਾ ਹੁੰਦਾ ਵਾ ਸੁਣਨ ਦੇ ਵਿੱਚ ਤੇ ਬੋਲਣ ਦੇ ਵਿੱਚ। ਸੋ ਇੱਥੇ ਕਹਿੰਦੇ ਕਿ ਇੱਕ ਪਹਿਲਾਂ ਉਹਨਾਂ ਸਮਿਆਂ ਦੇ ਵਿੱਚ ਨਹਿਰ ਹੁੰਦੀ ਸੀ ਜੋ ਲਾਹੌਰ ਨੂੰ ਜਾਂਦੀ ਸੀ ਤੇ ਉਸ ਨਹਿਰ ਨੂੰ ਪਾਰ ਕਰਕੇ ਮੌਰਾਂ ਲਾਹੌਰ ਨੂੰ ਜਾਂਦੀ ਹੁੰਦੀ ਸੀ। ਆਖਦੇ ਆ ਕਿ ਮੌਰਾਂ ਅਕਸਰ ਚਾਂਦੀ ਦੀ ਜੁੱਤੀ ਪਾਇਆ ਕਰਦੀ ਸੀ ਤੇ ਇੱਕ ਦਿਨ ਇਸ ਨਹਿਰ ਨੂੰ ਪਾਰ ਕਰਦਿਆਂ ਉਸ ਦੀ ਚਾਂਦੀ ਦੀ ਜੁੱਤੀ ਇਸ ਨਹਿਰ ਦੇ ਵਿੱਚ ਡਿੱਗ ਪਈ। ਸੋ ਇਹ ਜਿਹੜੀ ਨਹਿਰ ਸੀ, ਮੁਗਲ ਬਾਦਸ਼ਾਹ ਸ਼ਾਹਜਹਾਨ ਨੇ ਸ਼ਾਲੀਮਾਰ ਬਾਗ ਦੀ ਸਿੰਚਾਈ ਕਰਨ ਲਈ ਬਣਾਈ ਸੀ ਪਹਿਲੋਂ ਕਿਤੇ। ਉਹ ਚਾਂਦੀ ਦੀ ਜੁੱਤੀ ਜਦੋਂ ਇਸ ਨਹਿਰ ਵਿੱਚ ਮੌਰਾਂ ਦੀ ਡਿੱਗ ਪਈ, ਉਸ ਨੇ ਨਿਰਾਸ਼ ਹੋ ਕੇ ਮਹਾਰਾਜਾ ਕੋਲ ਆਉਣ ਲਈ ਇਨਕਾਰ ਕਰ ਦਿੱਤਾ ਤੇ ਨੱਚਣ ਤੋਂ ਵੀ ਇਨਕਾਰ ਕਰ ਦਿੱਤਾ। ਬਹੁਤ ਦੁਖੀ ਹੋਈ। ਇਸ ਉਪਰੰਤ ਮਹਾਰਾਜਾ ਰਣਜੀਤ ਸਿੰਘ ਨੇ ਇਸ ਨਹਿਰ ਦੇ ਉੱਪਰ ਤੁਰੰਤ ਪੁਲ ਬਣਾਉਣ ਦਾ ਹੁਕਮ ਦਿੱਤਾ ਤੇ ਇਸ ਕਰਕੇ ਇਸ ਪੁਲ ਨੂੰ ਪੁਲ ਮੌਰਾਂ, ਪੁਲ ਕੰਜਰੀ ਦੇ ਨਾਮ ਨਾਲ ਜਾਣਿਆ ਜਾਂਦਾ ਵਾ। ਸੋ ਪੁਲ ਕੰਜਰੀ ਕੱਟ ਕੇ ਮੇਰੇ ਹਿਸਾਬ ਨਾਲ ਪੁਲ ਮੌਰਾਂ ਹੋਣਾ ਚਾਹੀਦਾ ਸੀ। ਸੋ ਕਾਫੀ ਸਾਰੇ ਲੋਕਾਂ ਨੇ ਇਸ ਵਿਸ਼ੇ ਤੇ ਗੱਲ ਵੀ ਕੀਤੀ ਕਿ ਪੁਲ ਕੰਜਰੀ ਨੂੰ ਕੱਟ ਕੇ ਪੁਲ ਮੌਰਾਂ ਦੇ ਨਾਮ ਤੇ ਇਸ ਦਾ ਨਾਮ ਰੱਖਿਆ ਜਾਵੇ। ਸੋ ਪਿਆਰੇ ਦੋਸਤੋ, ਇਹ ਇਕੱਲੀ ਜਗ੍ਹਾ ਮਹਾਰਾਜਾ ਰਣਜੀਤ ਸਿੰਘ ਨੇ ਨੱਚਣ ਲਈ ਜਾਂ ਮੁਜਰਾ ਵੇਖਣ ਲਈ ਨਹੀਂ ਬਣਾਈ। ਜਦੋਂ ਇੰਡੀਆ ਤੇ ਪਾਕਿਸਤਾਨ ਦੋਨੋਂ ਦੇਸ਼ ਇਕੱਠੇ ਹੁੰਦੇ ਸੀ, ਇਹ ਉਸ ਵੇਲੇ ਮਹਾਰਾਜਾ ਰਣਜੀਤ ਸਿੰਘ ਨੇ ਇਸ ਜਗ੍ਹਾ ਦਾ ਨਿਰਮਾਣ ਕੀਤਾ ਸੀ। ਉਸ ਵੇਲੇ ਇਸ ਜਗ੍ਹਾ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਬਣਾਇਆ ਸੀ, ਜਦੋਂ ਕਿ ਪੰਜਾਬ ਦੀ ਰਾਜਧਾਨੀ ਲਾਹੌਰ ਹੁੰਦੀ ਸੀ। ਪੁਲ ਕੰਜਰੀ ਯਾਨੀ ਪੁਲ ਮੌਰਾਂ ਅੰਮ੍ਰਿਤਸਰ ਤੋਂ ਲਾਹੌਰ ਦੇ ਯਾਨੀ ਵਿਚਕਾਰ ਇਹ ਆਉਂਦਾ ਏ। ਉਸ ਵੇਲੇ ਓਨਾ ਹੀ ਲਾਹੌਰ ਇੱਧਰਲੀ ਸਾਈਡ ਤੇ ਸੀ ਤੇ ਓਨਾ ਹੀ ਅੰਮ੍ਰਿਤਸਰ ਇੱਧਰਲੀ ਸਾਈਡ ਤੇ ਸੀ। ਸੋ ਮਹਾਰਾਜਾ ਰਣਜੀਤ ਸਿੰਘ ਇਸ ਜਗ੍ਹਾ ਤੇ ਵਿਸ਼ਰਾਮ ਵੀ ਕਰਿਆ ਕਰਦੇ ਸੀ ਆਪਣੀ ਸੈਨਾ ਦੇ ਨਾਲ। ਇਹਦੇ ਲਾਗੇ ਦੋ ਪਿੰਡ ਲੱਗਦੇ ਨੇ, ਇੱਕ ਧਨੋਇਆ ਕਲਾਂ ਤੇ ਇੱਕ ਧਨੋਇਆ ਖੁਰਦ ਦੱਸਿਆ ਜਾਂਦਾ ਵਾ। ਇਸ ਜਗ੍ਹਾ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡ ਕੇ ਬਣਾਇਆ ਗਿਆ ਸੀ। ਸੋ ਪਿਆਰੇ ਸੱਜਣੋ, ਤੁਹਾਨੂੰ ਤਿੰਨ ਹਿੱਸੇ ਦਿਖਾਵਾਂਗੇ, ਯਾਨੀ ਕਿ ਇੱਕ ਹਿੱਸਾ ਜਿੱਥੇ ਬੀਬੀਆਂ ਦੇ ਨਹਾਉਣ ਲਈ, ਉਹ ਇੱਧਰਲੀ ਸਾਈਡ ਤੇ ਆ, ਜਿਹੜਾ ਕਿ ਬੜਾ ਸੇਫਟੀ ਦੇ ਨਾਲ ਬਣਾਇਆ ਗਿਆ ਸੀ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਜਿੱਥੇ ਕਿ ਬੀਬੀਆਂ ਦੇ ਨਹਾਉਣ ਲਈ ਸੇਫ ਜਗ੍ਹਾ ਬਣਾਈ ਗਈ ਸੀ ਮਹਾਰਾਜਾ ਰਣਜੀਤ ਸਿੰਘ ਦੇ ਦੁਆਰਾ। ਸੋ ਆਹ ਉਹ ਜਗ੍ਹਾ ਵਾ ਜਿੱਥੇ ਕਿ ਬੀਬੀਆਂ ਦੇ ਨਹਾਉਣ ਲਈ ਢੱਕਿਆ ਹੋਇਆ ਸੇਫ ਜਗ੍ਹਾ ਤੁਸੀਂ ਵੇਖ ਸਕਦੇ ਹੋ। ਆਹ ਤੁਸੀਂ ਸਰੋਵਰ ਦਾ ਚਾਰ ਚੁਫੇਰੇ ਦਾ ਵਿਊ ਵੇਖ ਸਕਦੇ ਹੋ ਤੇ ਤੁਹਾਨੂੰ ਅਸੀਂ ਥੱਲੇ ਉਤਰ ਕੇ ਵੀ ਦਿਖਾਵਾਂਗੇ। ਸੋ ਪਿਆਰੇ ਦਰਸ਼ਕੋ, ਆਓ ਅਸੀਂ ਥੱਲੇ ਵੱਲ ਨੂੰ ਚੱਲਦੇ ਹਾਂ। ਸੋ ਇਧਰਲੀ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਕਿ ਛੋਟੇ-ਛੋਟੇ ਤੁਹਾਨੂੰ ਝਰਨੇ ਨਜ਼ਰ ਆਉਣਗੇ। ਸੋ ਆਹ ਤੁਸੀਂ ਸਕਰੀਨ ਤੇ ਸਾਹਮਣੇ ਛੋਟੇ-ਛੋਟੇ ਝਰਨੇ ਵੇਖ ਸਕਦੇ ਹੋ, ਜਿਨ੍ਹਾਂ ਦੇ ਰਾਹੀਂ ਉਸ ਸਮੇਂ ਪਾਣੀ ਆਉਂਦਾ ਸੀ।
ਸੋ ਪਿਆਰੇ ਦੋਸਤੋ, ਜੇਕਰ ਪੌੜੀਆਂ ਦੀ ਗੱਲ ਕਰੀਏ ਤੇ ਪੌੜੀਆਂ ਲਗਭਗ ਡੇਢ ਤੋਂ ਦੋ ਫੁੱਟ ਦੀ ਚੌੜਾਈ ਦੇ ਵਿੱਚ ਨੇ, ਤੇ ਜੇਕਰ ਪੌੜੀਆਂ ਦੀ ਉਚਾਈ ਦੀ ਗੱਲ ਕਰੀਏ ਤੇ ਫੁੱਟ ਤੋਂ ਡੇਢ ਫੁੱਟ ਪੌੜੀਆਂ ਦੀ ਉਚਾਈ ਆ। ਤੇ ਇਹ ਪੌੜੀਆਂ ਉਹਨਾਂ ਸਮਿਆਂ ਦੇ ਵਿੱਚ ਚੂਨੇ ਦੇ ਨਾਲ ਬਣਾਈਆਂ ਗਈਆਂ ਸੀ। ਤੇ ਇਹਨਾਂ ਪੌੜੀਆਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਨਸਾਨ ਦਾ ਉਹਨਾਂ ਸਮਿਆਂ ਦੇ ਵਿੱਚ ਕੱਦ ਕਿੰਨਾ ਵੱਡਾ ਹੋਵੇਗਾ, ਲਗਭਗ ਸਾਢੇ ਛੇ ਫੁੱਟ ਤੋਂ ਸੱਤ ਫੁੱਟ ਦੇ ਕਰੀਬ ਹੋਵੇਗਾ।
ਆ ਤੁਸੀਂ ਸਰੋਵਰ ਦਾ ਅੰਦਰਲਾ ਹਿੱਸਾ ਵੇਖ ਸਕਦੇ ਹੋ, ਜਿੱਥੇ ਕਿ ਬੀਬੀਆਂ ਸੇਫਟੀ ਦੇ ਨਾਲ ਇਸ਼ਨਾਨ ਕਰਿਆ ਕਰਦੀਆਂ ਸੀ। ਸੋ ਜੇਕਰ ਛੱਤ ਦੀ ਗੱਲ ਕਰੀਏ ਤੇ ਛੱਤ ਵੀ ਸਾਰੀ ਦੀ ਸਾਰੀ ਤੁਸੀਂ ਵੇਖ ਸਕਦੇ ਹੋ ਕਿ ਚੂਨੇ ਦੇ ਨਾਲ ਬਣੀ ਹੋਈ। ਅਸੀਂ ਥੋੜ੍ਹਾ ਜਿਹਾ ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਨਾਨਕਸ਼ਾਹੀ ਇੱਟ ਦੇ ਨਾਲ ਬਣੀ ਹੋਈ ਛੱਤ ਵੀ ਤੁਸੀਂ ਵੇਖ ਸਕਦੇ ਹੋ। ਬਹੁਤ ਹੀ ਘੈਂਟ ਅਤੇ ਪਿਆਰੀ ਡਿਜ਼ਾਈਨਿੰਗ ਛੋਟੀਆਂ-ਛੋਟੀਆਂ ਇੱਟਾਂ ਦੇ ਨਾਲ ਬਣੀ ਹੋਈ ਆ। ਇੱਧਰਲੀ ਸਾਈਡ ਤੇ ਤੁਸੀਂ ਆਰ ਕੇ ਵੀ ਬਣਿਆ ਵਗੈਰਾ ਦੇਖ ਸਕਦੇ ਹੋ ਆ, ਜੋ ਵੀ ਇਦਾਂ ਲਿਖਿਆ ਹੋਇਆ। ਤੇ ਜੇਕਰ ਡਿਜ਼ਾਈਨਿੰਗ ਦੀ ਗੱਲ ਕਰੀਏ, ਬਹੁਤ ਹੀ ਪਿਆਰਾ ਤੇ ਵਧੀਆ ਡਿਜ਼ਾਈਨਿੰਗ ਉਸ ਵੇਲੇ ਬਣਾਇਆ ਗਿਆ ਸੀ। ਤੇ ਦੂਜੀ ਸਾਈਡ ਉਹ ਸੀ ਜਿੱਥੇ ਕਿ ਪਸ਼ੂਆਂ ਦੇ ਨਹਾਉਣ ਲਈ ਤੇ ਪਸ਼ੂਆਂ ਨੂੰ ਪਾਣੀ ਪਿਲਾਉਣ ਲਈ ਬਣਾਇਆ ਗਿਆ ਸੀ। ਸੋ ਆਹ ਸੀ ਦੂਸਰਾ ਗੇਟ, ਜਿੱਥੋਂ ਦੀ ਪਸ਼ੂਆਂ ਨੂੰ ਉਤਾਰਿਆ ਜਾਂਦਾ ਸੀ ਤੇ ਪਸ਼ੂਆਂ ਨੂੰ ਪਾਣੀ ਪਿਲਾਇਆ ਜਾਂਦਾ ਸੀ, ਪਸ਼ੂਆਂ ਦੇ ਨਹਾਉਣ ਲਈ ਅਤੇ ਪਾਣੀ ਪਿਲਾਉਣ ਲਈ ਜਗ੍ਹਾ। ਸੋ ਤੁਸੀਂ ਉੱਪਰ ਦਾ ਨਜ਼ਾਰਾ ਵੀ ਵੇਖ ਸਕਦੇ ਹੋ, ਜੋ ਕਿ ਨਾਨਕਸ਼ਾਹੀ ਇੱਟ ਦੇ ਨਾਲ ਇਸ ਨੂੰ ਤਿਆਰ ਕੀਤਾ ਗਿਆ ਸੀ। ਸੋ ਪਿਆਰੇ ਸੱਜਣੋ, ਅਸੀਂ ਸਰੋਵਰ ਦੇ ਵਿੱਚ ਆ ਚੁੱਕੇ ਹਾਂ। ਆ ਤੁਸੀਂ ਸਰੋਵਰ ਦਾ ਚਾਰ ਚੁਫੇਰੇ ਦਾ ਵਿਊ ਜਿਹੜਾ ਉਹ ਵੇਖ ਸਕਦੇ ਹੋ। ਸਕਰੀਨ ਤੇ ਤੁਹਾਨੂੰ ਚਾਰ ਚੁਫੇਰੇ ਸਰੋਵਰ ਦਾ ਵਿਊ ਨਜ਼ਰ ਆਵੇਗਾ। ਤੇ ਤੀਸਰੀ ਸਾਈਡ ਉਹ ਸੀ ਜਿੱਥੇ ਕਿ ਇਨਸਾਨਾਂ ਦੇ ਨਹਾਉਣ ਲਈ ਖੁੱਲ੍ਹੀ ਅਤੇ ਸਾਫ਼ ਸੁਥਰੀ ਹਵਾਦਾਰ ਜਗ੍ਹਾ, ਤੁਹਾਨੂੰ ਉਹ ਵੀ ਦਿਖਾਵਾਂਗੇ। ਇਹਨਾਂ ਸੀੜੀਆਂ, ਇਹਨਾਂ ਪੌੜੀਆਂ ਦੇ ਰਾਹੀਂ ਥੱਲੇ ਜਾਇਆ ਜਾਂਦਾ ਸੀਗਾ ਤੇ ਬੰਦਿਆਂ ਦੇ ਨਹਾਉਣ ਲਈ ਅਤੇ ਪਾਣੀ ਪੀਣ ਲਈ ਜਿਹੜਾ ਸਰੋਵਰ ਸੀਗਾ ਉਹ ਆ ਸੀਗਾ। ਨਹਾਉਣ ਲਈ ਇਸ ਜਗ੍ਹਾ ਤੋਂ, ਇਸ ਸਰੋਵਰ ਤੋਂ ਪਾਣੀ ਇਹਨਾਂ ਪੌੜੀਆਂ ਦੇ ਰਾਹੀਂ ਉੱਪਰ ਖੜ੍ਹ ਕੇ ਵਰਤਦੇ ਸੀ। ਸੋ ਪਿਆਰੇ ਦੋਸਤੋ, ਸਾਰੀਆਂ ਕਥਾ ਤੇ ਕਹਾਣੀਆਂ ਅਲੱਗ-ਅਲੱਗ ਤੁਹਾਨੂੰ ਨਜ਼ਰ ਆਉਣਗੀਆਂ। ਕਹਿੰਦੇ ਕਿ ਇਸ ਜਗ੍ਹਾ ਤੇ ਮਹਾਰਾਜਾ ਰਣਜੀਤ ਸਿੰਘ ਨੇ ਤਿੰਨਾਂ ਚੀਜ਼ਾਂ ਦਾ ਨਿਰਮਾਣ ਕਰਾਇਆ ਸੀਗਾ, ਮੰਦਰ, ਮਸਜਿਦ ਤੇ ਗੁਰਦੁਆਰੇ ਦਾ। ਤੁਸੀਂ ਇੱਕ ਹਿੱਸਾ ਦੇਖ ਸਕਦੇ ਹੋ, ਗੁੰਮਟ ਤੁਹਾਨੂੰ ਸਕਰੀਨ ਤੇ ਨਜ਼ਰ ਆਵੇਗਾ। ਸੋ ਇਹ ਉਹਨਾਂ ਵੇਲਿਆਂ ਦਾ ਧਰਮ ਨਿਰਪੱਖਤਾ ਦਾ ਜਿੰਦਾ ਜਾਗਦਾ ਤੁਸੀਂ ਸਬੂਤ ਵੇਖ ਸਕਦੇ ਹੋ। ਸੋ ਇੱਥੇ ਇਹ ਵੀ ਇੱਕ ਗੱਲ ਸੁਣਨ ਵਿੱਚ ਆਉਂਦੀ ਆ ਕਿ ਗਰਜਪੁਰ ਪਿੰਡ ਇੱਥੇ ਹੁੰਦਾ ਸੀਗਾ ਤੇ ਗਰਜਪੁਰ ਪਿੰਡ ਨੂੰ ਬਦਲ ਕੇ ਪੁਲ ਮੌਰਾਂ ਪੈ ਗਿਆ, ਜਿਸ ਨੂੰ ਪੁਲ ਕੰਜਰੀ ਦੇ ਨਾਮ ਨਾਲ ਜਾਣਿਆ ਜਾਣ ਲੱਗਾ। ਅੰਮ੍ਰਿਤਸਰ ਤੇ ਲਾਹੌਰ ਦੀ ਵੰਡ ਵੇਲੇ ਇੱਥੇ ਜਦੋਂ ਲੜਾਈਆਂ ਹੋਈਆਂ ਸੀ ਮੁਲਕ ਦੀ ਵੰਡ ਵੇਲੇ, ਉਦੋਂ ਕਹਿੰਦੇ ਕਿ ਪੁਲ ਉਹ ਉਜੜ ਗਿਆ ਸੀ।
ਸੋ ਜਦੋਂ ਦੀ ਇਸ ਇਤਿਹਾਸਕ ਯਾਦਗਾਰ ਜਗ੍ਹਾ ਦੀ ਮੁਰੰਮਤ ਕੀਤੀ ਗਈ ਆ, ਭਾਰਤ ਤੇ ਪੰਜਾਬ ਦਾ ਜਿਹੜਾ ਸੈਰ ਸਪਾਟਾ ਮੰਤਰਾਲਿਆ, ਉਹਨਾਂ ਵੱਲੋਂ ਹੁਣ ਇਸ ਜਗ੍ਹਾ ਨੂੰ ਸੰਭਾਲਿਆ ਜਾ ਰਿਹਾ ਅਤੇ ਦੇਖਭਾਲ ਇਸ ਜਗ੍ਹਾ ਦੀ ਕੀਤੀ ਜਾ ਰਹੀ ਆ। ਸੋ ਮੂਲ ਰੂਪ ਵਿੱਚ ਇੱਕ ਇਹ ਪਾਣੀ ਵਾਲਾ ਸੋਮਾ ਹੁੰਦਾ ਸੀ, ਜਿਸ ਨੂੰ ਸਰੋਵਰ ਦਾ ਨਾਮ ਦਿੱਤਾ ਗਿਆ। ਸੋ ਆਹ ਤੁਸੀਂ ਨਹਿਰ ਦੇਖ ਸਕਦੇ ਹੋ, ਇਸ ਨਹਿਰ ਦੇ ਰਾਹੀਂ ਪਾਣੀ ਆਉਂਦਾ ਸੀ ਤੇ ਇਸ ਸਰੋਵਰ ਨੂੰ ਭਰਿਆ ਜਾਂਦਾ ਸੀ ਪਾਣੀ ਦੇ ਨਾਲ। ਇੱਥੋਂ ਤੁਹਾਨੂੰ ਆਪਣੇ ਭਾਰਤ ਦੇਸ਼ ਮਹਾਨ ਦਾ ਤਿਰੰਗਾ ਝੰਡਾ ਝੂਲਦਾ ਹੋਇਆ, ਲਹਿਰਾਉਂਦਾ ਹੋਇਆ ਨਜ਼ਰ ਆਵੇਗਾ। ਸੋ ਜਿੰਦਾਬਾਦ ਭਾਰਤ ਦੇਸ਼ ਮਹਾਨ ਹਮਾਰਾ। ਸੋ ਉੱਨੀ ਸੌ ਪੈਂਹਠ ਵੇਲੇ ਤੇ ਉੱਨੀ ਸੌ ਇਕਹੱਤਰ ਵੇਲੇ ਜਦੋਂ ਦੋ ਲੜਾਈਆਂ ਹੋਈਆਂ ਸੀ ਤੇ ਪਾਕਿਸਤਾਨ ਵੱਲੋਂ ਇਸ ਤੇ ਕਬਜ਼ਾ ਕਰ ਲਿਆ ਗਿਆ ਸੀ। ਫਿਰ ਕਹਿੰਦੇ ਇੱਕ ਦਿਨ ਆਇਆ ਸਤਾਰਾਂ ਤੇ ਅਠਾਰਾਂ ਦਸੰਬਰ, ਜਿਸ ਦਿਨ ਬਹਾਦਰੀ ਦੇ ਨਾਲ ਸਰਦਾਰ ਸ਼ਿੰਗਾਰਾ ਸਿੰਘ ਨੇ ਤੇ ਉਹਨਾਂ ਦੇ ਸਾਥੀਆਂ ਨੇ ਮੁੜ ਵਾਪਸ ਕਬਜ਼ਾ ਲੈ ਲਿਆ।
ਕਹਿੰਦੇ ਸਰਦਾਰ ਸ਼ਿੰਗਾਰਾ ਸਿੰਘ ਨਾਇਕ ਨੇ ਵਿਰੋਧੀ ਧਿਰ ਪਾਕਿਸਤਾਨੀਆਂ ਦੇ ਮੋਰਚੇ 'ਚ ਵੜ ਕੇ ਉਹਨਾਂ ਦੇ ਹਥਿਆਰ ਖੋਹ ਲਏ, ਸਟੇਨ ਗਨ ਖੋਹ ਲਈ ਅਤੇ ਉਹਨਾਂ ਦੀ ਨੀਂਦ ਉਡਾਈ। ਤੁਹਾਨੂੰ ਅਸੀਂ ਉਹਨਾਂ ਦਾ ਅਸਥਾਨ ਵਿਖਾਵਾਂਗੇ, ਮੈਮੋਰੀਅਲ, ਤੇ ਉਹਨਾਂ ਦੇ ਸਾਥੀਆਂ ਬਾਰੇ ਵੀ ਜਾਣਕਾਰੀ ਦੇਵਾਂਗੇ ਜਿਹੜੇ ਉਸ ਟਾਈਮ ਸ਼ਹੀਦ ਹੋ ਗਏ ਸੀ ਨਾਲ।
ਮੌਰਾਂ ਦਾ ਜਿਹੜਾ ਨੱਚਣਾ ਸੀ ਨਾ, ਉਹ ਮੋਰ ਦੀ ਤਰ੍ਹਾਂ ਸੀ, ਜਿਵੇਂ ਮੋਰ ਪੈਲਾਂ ਪਾਉਂਦਾ ਤੁਸੀਂ ਵੇਖਿਆ ਹੋਣਾ ਵਾ, ਇਸੇ ਕਰਕੇ ਮੌਰਾਂ ਆਖਿਆ ਜਾਂਦਾ ਸੀ। ਕਹਿੰਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਨੇ ਮੌਰਾਂ ਦੇ ਨਾਲ ਵਿਆਹ ਵੀ ਕਰਵਾ ਲਿਆ ਸੀ, ਜਿਹੜੀ ਮੌਰਾਂ ਨੱਚਣ ਵਾਲੀ ਸੀ।
ਤੇ ਮਹਾਰਾਜੇ ਨੇ ਮੌਰਾਂ ਨੂੰ ਮੌਰਾਂ ਤੋਂ ਮੌਰਾਂ ਸਰਕਾਰ ਬਣਾ ਦਿੱਤਾ। ਇਹ ਨਾਮ ਤੋਹਫ਼ੇ ਵਜੋਂ ਮਹਾਰਾਜੇ ਨੇ ਦਿੱਤਾ ਸੀ।
ਤੇ ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾ ਵੀ ਮਿਲੀ ਸੀ। ਕਿੱਥੋਂ ਮਿਲੀ ਸੀ ਤੇ ਕਿਵੇਂ ਮਿਲੀ ਸੀ? ਅਕਾਲ ਤਖਤ ਸਾਹਿਬ ਤੋਂ ਮਿਲੀ ਸੀ। ਉਸ ਵੇਲੇ ਜਥੇਦਾਰ ਅਕਾਲੀ ਫੂਲਾ ਸਿੰਘ ਹੁੰਦੇ ਸੀ। ਸੌ ਕੋੜਿਆਂ ਦੀ ਸਜ਼ਾ ਮਿਲੀ ਸੀ। ਉਸ ਵੇਲੇ ਬੁੱਧੀਜੀਵ ਲੋਕ, ਮਹਾਨ ਲੋਕਾਂ ਦੇ ਕਹਿਣ ਤੇ ਉਸ ਸਜ਼ਾ ਨੂੰ ਬਹੁਤ ਘੱਟ ਕੀਤਾ ਗਿਆ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਆਖਦੇ ਨੇ ਕਿ ਉਹਨਾਂ ਵੇਲਿਆਂ ਦੇ ਵਿੱਚ ਡੇਢ ਲੱਖ ਰੁਪਏ ਜੁਰਮਾਨਾ ਵੀ ਹੋਇਆ ਸੀ। ਸੋ ਤੁਸੀਂ ਅੱਜ ਦੀ ਤਰੀਕ 'ਚ ਹਿਸਾਬ ਲਾ ਸਕਦੇ ਹੋ ਕਿ ਡੇਢ ਲੱਖ ਰੁਪਈਆ ਉਸ ਵੇਲੇ ਦਾ ਅੱਜ ਦੀ ਡੇਟ 'ਚ ਕਿੱਡੀ ਵੱਡੀ ਰਕਮ ਹੋਵੇਗੀ।
ਵਿਆਹ ਤੋਂ ਬਾਅਦ ਦੋਨੋਂ ਜੀਅ ਗੰਗਾ ਇਸ਼ਨਾਨ ਕਰਕੇ ਆਏ। ਮੌਰਾਂ ਦੇ ਪਰਿਵਾਰ ਤੇ ਮੁਸਲਮਾਨ ਭਾਈਚਾਰੇ ਦੇ ਹੋਰ ਲੋਕਾਂ ਨੂੰ ਰਾਜੇ ਨੇ ਉਹਨਾਂ ਦੇ ਰਿਹਾਇਸ਼ੀ ਇਲਾਕੇ ਨੂੰ ਮੱਖਣਪੁਰ ਤੇ ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਨਾਲ ਸ਼ਰੀਫਪੁਰਾ ਤੇ ਹੁਸੈਨਪੁਰਾ ਇਲਾਕਿਆਂ ਵਿੱਚ ਵਸਾਇਆ ਤੇ ਮੌਰਾਂ ਪਹੁੰਚੀ ਆਪਣੇ ਘਰ ਮੱਖਣਪੁਰ ਤੋਂ ਸਿੱਧਾ ਲਾਹੌਰ।
ਮੌਰਾਂ ਦੇ ਕਹਿਣ ਤੇ ਮਸਜਿਦ ਤੇ ਮਦਰਸੇ ਵੀ ਬਣਾਏ ਸੀ ਮਹਾਰਾਜਾ ਰਣਜੀਤ ਸਿੰਘ ਨੇ, ਤੇ ਇੱਕ ਮੌਰ ਦੇ ਪੰਖ ਵਾਲਾ ਸਿੱਕਾ ਵੀ ਚਲਾਇਆ ਸੀ ਮਹਾਰਾਜਾ ਰਣਜੀਤ ਸਿੰਘ ਨੇ, ਜੋ ਕਿ ਕਰੰਸੀ ਦੇ ਵਜੋਂ ਜਾਣਿਆ ਜਾਂਦਾ ਵਾ। ਸੋ ਦੋਸਤੋ, ਆਪਣਾ ਜਿਹੜਾ ਰਾਜਾ ਸੀ ਉਹ ਕਹਿੰਦੇ ਕਿ ਅਨਪੜ੍ਹ ਸੀ, ਅਨਪੜ੍ਹ ਦੇ ਨਾਲ ਨਾਲ ਬਹੁਤ ਹੀ ਮਹਾਨ ਅਤੇ ਬੁੱਧੀਜੀਵ ਸੀਗਾ ਤੇ ਸਿਆਣਾ ਬਹੁਤ ਜ਼ਿਆਦਾ ਸੀ ਤੇ ਹਰ ਧਰਮ ਦਾ ਇੱਜ਼ਤ ਮਾਣ ਅਤੇ ਸਤਿਕਾਰ ਬਹੁਤ ਕਰਦਾ ਸੀ ਤੇ ਗੁਣਾਂ ਦਾ ਭੰਡਾਰ ਸੀ। ਕਹਿੰਦੇ ਨੇ ਕਿ ਉੱਨੀ ਸੌ ਉਨਤਾਲੀ ਤੋਂ ਲੈ ਕੇ ਉੱਨੀ ਸੌ ਉਣੰਜਾ ਤੱਕ ਮਹਾਰਾਜਾ ਰਣਜੀਤ ਸਿੰਘ ਦੀ ਕਬਰ ਦਾ ਹੀ ਰਾਜ ਚੱਲੀ ਗਿਆ ਸੀ ਲਗਾਤਾਰ। ਸੋ ਦੋਸਤੋ, ਮਹਾਰਾਜਾ ਰਣਜੀਤ ਸਿੰਘ ਨੂੰ ਮਹਾਰਾਜਾ ਕਿਉਂ ਆਖਿਆ ਜਾਂਦਾ ਸੀ, ਸੋ ਇੱਥੇ ਅਸੀਂ ਇਹ ਵੀ ਤੁਹਾਨੂੰ ਦੱਸਦੇ ਹਾਂ। ਬਹੁਤ ਸਾਰੇ ਰਾਜੇ ਮਹਾਰਾਜਾ ਰਣਜੀਤ ਸਿੰਘ ਦੇ ਅੰਡਰ ਆਉਂਦੇ ਸੀ ਤੇ ਕਈ ਰਾਜਿਆਂ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਆਪ ਰਾਜਾ ਬਣਾਇਆ ਸੀ। ਸੋ ਦੋਸਤੋ, ਜਿਵੇਂ ਕਿ ਰਾਜਾ ਧਿਆਨ ਸਿੰਘ ਤੇ ਡੋਗਰੇ ਤੇ ਰਾਜਾ ਗੁਲਾਬ ਸਿੰਘ, ਇਹ ਸਾਰੇ ਰਾਜੇ ਮਹਾਰਾਜਾ ਰਣਜੀਤ ਸਿੰਘ ਦੇ ਅੰਡਰ ਚੱਲਦੇ ਸੀ। ਆਪਣਾ ਮਹਾਰਾਜਾ ਬੁੱਧੀਜੀਵ ਤੇ ਸਿਆਣਾ ਬਹੁਤ ਸੀ। ਕਹਿੰਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਭੇਸ ਬਦਲ ਕੇ ਵੀ ਜਾਸੂਸੀ ਕਰਿਆ ਕਰਦਾ ਸੀਗਾ ਕਿ ਕੋਈ ਆਪਣੇ ਰਾਜ ਦੇ ਵਿੱਚ ਕਿਸੇ ਨੂੰ ਨਜਾਇਜ਼ ਤੰਗ ਪਰੇਸ਼ਾਨ ਤੇ ਨਹੀਂ ਕਰਦਾ। ਕਹਿੰਦੇ ਨੇ ਕਿ ਅਠਾਰਾਂ ਸੌ ਉਨਤਾਲੀ ਨੂੰ ਮਹਾਰਾਜਾ ਰਣਜੀਤ ਸਿੰਘ ਨੂੰ ਅਧਰੰਗ ਹੋ ਗਿਆ ਸੀ ਤੇ ਅਧਰੰਗ ਹੋਣ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਦੇ ਆਖਰੀ ਸਾਹ ਪੂਰੇ ਹੋਏ ਤੇ ਖਾਲਸਾ ਪੰਥ ਦਾ ਸੂਰਜ ਹਮੇਸ਼ਾ ਲਈ ਢਲ ਗਿਆ।
ਸਰਦਾਰ ਸ਼ਿੰਗਾਰਾ ਸਿੰਘ ਨਾਇਕ ਤੇ ਉਹਨਾਂ ਦੇ ਸਾਥੀ ਜਿਹੜੇ ਸ਼ਹੀਦ ਹੋਏ ਸੀਗੇ, ਆਹ ਰਸਤਾ ਤੁਸੀਂ ਉਹਨਾਂ ਦੇ ਮੈਮੋਰੀਅਲ ਨੂੰ ਜਾਂਦਾ ਵੇਖ ਸਕਦੇ ਹੋ ਤੇ ਸਾਹਮਣੇ ਉਹਨਾਂ ਦਾ ਮੈਮੋਰੀਅਲ ਤੇ ਉਹਨਾਂ ਦੇ ਸਾਥੀਆਂ ਦਾ ਮੈਮੋਰੀਅਲ ਤੁਹਾਨੂੰ ਵੇਖਣ ਨੂੰ ਮਿਲੇਗਾ। ਅਸੀਂ ਆ ਚੁੱਕੇ ਹਾਂ ਮੇਨ ਗੇਟ ਤੇ। ਅੰਦਰ ਚੱਲ ਕੇ ਤੁਹਾਨੂੰ ਸਰਦਾਰ ਸ਼ਿੰਗਾਰਾ ਸਿੰਘ ਨਾਇਕ ਦੇ ਕਿੰਨੇ ਸਾਥੀ ਸੀਗੇ, ਉਹਨਾਂ ਦੀ ਵੀ ਜਾਣਕਾਰੀ ਦਿੰਦੇ ਹਾਂ ਤੇ ਅੰਦਰ ਦਾ ਜਿਹੜਾ ਵਿਊ ਆ ਉਹ ਵੀ ਤੁਹਾਨੂੰ ਵਿਖਾਉਂਦੇ ਹਾਂ। ਵਾਰ ਮੈਮੋਰੀਅਲ ਤੁਸੀਂ ਵੇਖ ਸਕਦੇ ਹੋ ਸਰਦਾਰ ਸ਼ਿੰਗਾਰਾ ਸਿੰਘ ਦੀ। ਇੱਧਰ ਤੁਹਾਨੂੰ ਨਜ਼ਰ ਆਵੇਗਾ, ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ।
ਸਤਾਰਾਂ ਦਸੰਬਰ ਉੱਨੀ ਸੌ ਇਕਹੱਤਰ ਨੂੰ ਸ਼ਹੀਦ ਹੋਏ ਸੀ। ਸਰਦਾਰ ਸ਼ਿੰਗਾਰਾ ਸਿੰਘ ਦੇ ਜਿਹੜੇ ਸਾਥੀ ਸੀ, ਜੇ ਸਾਥੀਆਂ ਦੀ ਗੱਲ ਕਰੀਏ ਤੇ ਅੱਠ ਉਹਨਾਂ ਦੇ ਸਾਥੀ ਸੀ ਤੇ ਨੌਵਾਂ ਸਰਦਾਰ ਸ਼ਿੰਗਾਰਾ ਸਿੰਘ ਆਪ ਸੀ, ਜਿਨ੍ਹਾਂ ਨੇ ਵੈਰੀਆਂ ਦੀ ਜਿਹੜੀ ਸਟੇਨ ਗਨ ਸੀ ਉਹਨਾਂ ਦਾ ਹੱਥ ਦੇ ਨਾਲ ਮੂੰਹ ਘੁਮਾ ਦਿੱਤਾ, ਸੋ ਮੋਰਚੇ ਨੂੰ ਫਤਿਹ ਕੀਤਾ।
ਸੋ ਪਿਆਰੇ ਦੋਸਤੋ, ਜਨਰਲ ਨੌਲੇਜ ਵਾਸਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਹ ਉਹ ਯੋਧੇ ਸੀ ਜਿਹੜੇ ਜੰਗ ਦੇ ਦੌਰਾਨ ਸ਼ਹੀਦ ਹੋਏ ਸੀਗੇ। ਇਹਨਾਂ ਦੇ ਤੁਸੀਂ ਡਿਸਟ੍ਰਿਕਟ, ਵਿਲੇਜ ਤੇ ਜਨਮ ਭੂਮੀ ਜਿਹੜੀ ਆ ਉਹ ਵੀ ਤੁਸੀਂ ਇੱਥੋਂ ਪੜ੍ਹ ਸਕਦੇ ਹੋ ਕਿ ਆਹ ਉਹ ਯੋਧੇ ਸੀ। ਜੈ ਜਵਾਨ, ਜੈ ਕਿਸਾਨ, ਜੈ ਭਾਰਤ, ਜੈ ਹਿੰਦ।
ਸੋ ਜੇਕਰ ਸਾਡੀ ਅੱਜ ਵਾਲੀ ਤੁਹਾਨੂੰ ਜਾਣਕਾਰੀ ਵਧੀਆ ਲੱਗੇ ਤੇ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਤੇ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ, ਟੇਕ ਕੇਅਰ।